ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸ਼ਨ ਸਿੱਧੂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਕਲਾਸ 10th ਦਾ ਮੈਥ ਦਾ 4 ਮਾਰਕਸ ਵਾਲਾ ਕੁਐਸਚਨ, ਜਿਹੜਾ ਕਿ ਤੁਹਾਨੂੰ ਫਾਈਨਲ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲੂਗਾ। ਤਾਂ ਜੀ ਬਹੁਤਾ ਟਾਈਮ ਨਾ ਲੈਂਦੇ ਅੱਜ ਆਪਾਂ ਸ਼ੁਰੂ ਕਰਦੇ ਹਾਂ। ਇਹ ਸਾਡਾ ਕੁਐਸਚਨ ਹੈਗਾਗਾ ਡਿਸਕ੍ਰਿਮੀਨੈਂਟ ਪਤਾ ਕਰਨਾ ਅਤੇ ਮੂਲਾਂ ਦੀ ਪ੍ਰਕਿਰਤੀ ਪਤਾ ਕਰਨਾ, ਠੀਕ ਹੈ। ਤੁਹਾਨੂੰ ਕੁਐਸਚਨ ਦੇ ਵਿੱਚ ਕੁਝ ਐਦਾਂ ਦੀ ਵਰਡਿੰਗ ਦੇਖਣ ਨੂੰ ਮਿਲੂਗੀ, ਡਿਸਕ੍ਰਿਮੀਨੈਂਟ ਪਤਾ ਕਰਨਾ ਜਾਂ ਇਹਦੇ ਨਾਲ ਨਾਲ ਜੇ ਮੂਲ ਸੰਭਵ ਹਨ ਤਾਂ ਮੂਲ ਪਤਾ ਕਰੋ। ਤਾਂ ਅੱਜ ਆਪਾਂ ਇਹ ਵਾਲਾ ਲੌਜਿਕ ਇਸ ਕੁਐਸਚਨ ਤੇ ਲਾ ਕੇ ਇਸ ਲੌਜਿਕ ਨੂੰ ਸਮਝਦੇ ਹਾਂ ਵੀ ਇਸ ਨੂੰ ਸੋਲਵ ਕਿਵੇਂ ਕਰਨਾ ਹੈ। ਓਕੇ, ਤਾਂ ਆਪਣਾ ਕੁਐਸਚਨ ਕੀ ਕਹਿੰਦਾ, ਦੋ ਘਾਤੀ ਬਹੁਪਦ ਹੈ 2x² 6x 3 ਬਰਾਬਰ ਹੈਗਾ 0 ਦੇ। ਇਹ ਆਪਾਂ ਨੂੰ ਇੱਕ ਦੋ ਘਾਤੀ ਬਹੁਪਦ ਦਿੱਤੀ ਹੋਈ ਹੈ। ਕਹਿੰਦੇ ਇਹਦੇ ਮੂਲਾਂ ਦਾ ਡਿਸਕ੍ਰਿਮੀਨੈਂਟ ਪਤਾ ਕਰੋ ਅਤੇ ਮੂਲਾਂ ਦੀ ਪ੍ਰਕਿਰਤੀ ਵੀ ਪਤਾ ਕਰਨੀ ਹੈ। ਐਂਡ ਮੂਲਾਂ ਦੀ ਪ੍ਰਕਿਰਤੀ ਪਤਾ ਕਰਦੇ ਕਰਦੇ ਜੇ ਮੂਲ ਸੰਭਵ ਹੈਗੇ ਆ ਤਾਂ ਉਹ ਮੂਲਾਂ ਦੀ ਵੈਲਿਊ ਵੀ ਕੱਢਣੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਮੂਲ ਚੀਜ਼ ਕੀ ਹੈ। ਮੂਲ ਜੋ ਹੈਗਾ ਸਾਡੀ x ਦੀ ਵੈਲਿਊ ਹੁੰਦੀ ਹੈ। ਮੂਲ ਕੀ ਹੁੰਦੀ ਹੈ? ਸਾਡੀ x ਦੀ ਕੀਮਤ ਹੁੰਦੀ ਹੈ, ਉਹ ਆਪਾਂ ਪਤਾ ਕਰਨੀ ਹੈ, ਠੀਕ ਹੈ। ਇਹ x ਦੀ ਕੀਮਤ ਆਪਾਂ ਕਿੱਥੋਂ ਕੱਢਣੀ ਹੈ? ਜਿਹੜੀ ਸਾਨੂੰ ਦੋ ਘਾਤੀ ਬਹੁਪਦ ਦਿੱਤੀ ਹੋਈ ਸੀ। ਦੋ ਘਾਤੀ ਬਹੁਪਦ ਦਾ ਮਤਲਬ ਕੀ ਹੁੰਦਾ? ਉਹ ਵਾਲੀ ਬਹੁਪਦ ਜਿਹਦੀ ਸਭ ਤੋਂ ਵੱਡੀ ਘਾਤ x ਦੀ ਕੀ ਹੋਊਗੀ? 2 ਹੋਊਗੀ, ਉਹਨੂੰ ਅਸੀਂ ਕਹਾਂਗੇ ਦੋ ਘਾਤੀ ਬਹੁਪਦ। ਤਾਂ ਸਭ ਤੋਂ ਪਹਿਲਾਂ ਆਪਾਂ ਡਿਸਕ੍ਰਿਮੀਨੈਂਟ ਕੱਢਣ ਵਾਸਤੇ ਆਪਾਂ ਦਿੱਤੀ ਹੋਈ ਬਹੁਪਦ ਨੂੰ ਲਿਖ ਲੈਂਦੇ ਹਾਂ। ਤਾਂ ਸਾਡੇ ਕੋਲ ਦਿੱਤੀ ਹੋਈ ਬਹੁਪਦ ਕੀ ਹੈ? 2x² 6x 3 ਬਰਾਬਰ 0, ਠੀਕ ਹੈ। ਫਿਰ ਤੁਸੀਂ ਇਹਦੇ ਵਿੱਚੋਂ a, b ਤੇ c ਦੀ ਵੈਲਿਊ ਕੱਢਣੀ ਹੈ। ਕਿਹਦੇ ਨਾਲ ਕੰਪੇਅਰ ਕਰਵਾ ਕੇ? ਆਹ ਵਾਲੀ ਇਕੁਏਸ਼ਨ ਨਾਲ ਕੰਪੇਅਰ ਕਰਵਾ ਕੇ। ਸਾਡੀ ਇੱਕ ਸਟੈਂਡਰਡ ਇਕੁਏਸ਼ਨ ਹੁੰਦੀ ਹੈਗੀ ਦੋ ਘਾਤੀ ਬਹੁਪਦ ਦੀ, ਉਹ ਕੀ ਹੁੰਦੀ ਹੈ? Ax² bx c ਬਰਾਬਰ 0। ਤਾਂ ਤੁਸੀਂ ਜੇ ਇਸ ਇਕੁਏਸ਼ਨ ਦੇ ਨਾਲ ਆ ਦਿੱਤੀ ਹੋਈ ਬਹੁਪਦ ਨੂੰ ਕੰਪੇਅਰ ਕਰੋ ਤਾਂ ਸਾਡੇ ਕੋਲ a the value ਕੀ ਆ ਗਈ? 2। ਓਕੇ, b ਦੀ ਵੈਲਿਊ ਆ ਗਈ ਸਾਡੇ ਕੋਲੇ 6 ਤੇ c ਦੀ ਵੈਲਿਊ ਆ ਗਈ ਸਾਡੇ ਕੋਲੇ 3। ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ, ਜਦੋਂ ਤੁਸੀਂ a, b, c the value ਦਿੱਤੀ ਹੋਈ ਦੋ ਘਾਤੀ ਬਹੁਪਦ ਦੇ ਵਿੱਚੋਂ ਪਿਕ ਕਰ ਰਹੇ ਹੋ ਤਾਂ ਉਸ ਟਾਈਮ ਤੁਸੀਂ ਸਾਈਨ ਦਾ ਵੀ ਨਾਲ ਖਾਸ ਧਿਆਨ ਰੱਖਣਾ। ਜੇ ਮੰਨ ਲਓ ਇੱਥੇ -6x ਹੁੰਦਾ ਤਾਂ ਅਸੀਂ b ਦੀ ਵੈਲਿਊ ਰੱਖਦੇ -6। ਕਲੀਅਰ ਹੈ? ਜੇ ਤੁਸੀਂ ਇੱਥੋਂ ਵੈਲਿਊਜ਼ ਪਿਕ ਕਰਨ ਵੇਲੇ ਥੋੜੀ ਮੋਟੀ ਗੜਬੜ ਕਰ ਗਏ ਤਾਂ ਸਾਰੇ ਦਾ ਸਾਰਾ ਕੁਐਸਚਨ ਤੁਹਾਡਾ ਗਲਤ ਹੋਊਗਾ, ਠੀਕ ਹੈ। ਤਾਂ ਇੱਥੇ ਜਦੋਂ ਤੁਸੀਂ a, b, c ਦੀਆਂ ਵੈਲਿਊਜ਼ ਪਿਕ ਕੀਤੀਆਂ ਤਾਂ ਇੱਕ ਵਾਰੀ ਫਿਰ ਤੋਂ ਟੈਲੀ ਕਰ ਲਿਓ ਵੀ ਕੀ ਅਸੀਂ ਇਹ ਵੈਲਿਊ ਜੋ ਅਸੀਂ ਪਿਕ ਕੀਤੀਆਂ ਸਹੀ ਨੇ ਕਿ ਗਲਤ ਨੇ। ਤਾਂ ਹੁਣ ਆਪਾਂ ਅਗਲਾ ਪ੍ਰੋਸੈਸ ਹੁੰਦਾ ਸਾਡਾ ਡਿਸਕ੍ਰਿਮੀਨੈਂਟ ਪਤਾ ਕਰਨ ਦਾ। ਕੀ ਪਤਾ ਕਰਨ ਦਾ? ਡਿਸਕ੍ਰਿਮੀਨੈਂਟ ਪਤਾ ਕਰਨਾ। ਓਕੇ, ਡਿਸਕ੍ਰਿਮੀਨੈਂਟ ਨੂੰ ਅਸੀਂ ਡਿਨੋਟ ਕਰਦੇ ਹਾਂ d ਦੇ ਨਾਲ। ਕਲੀਅਰ ਹੈ? ਇਹਦਾ ਫਾਰਮੂਲਾ ਹੁੰਦਾ b² 4ac। Clear ਹੈ? ਤਾਂ ਹੁਣ ਇਹਦੇ ਵਿੱਚ ਆਪਾਂ ਵੈਲਿਊਜ਼ ਪੁੱਟ ਕਰ ਦਿੰਨੇ ਆ। ਤਾਂ d ਦੀ ਵੈਲਿਊ ਸਾਡੀ ਨਿਕਲੂਗੀ b square, ਯਾਨੀ ਕਿ ਸਾਡਾ b ਦੀ ਜਗ੍ਹਾ ਤੇ 6 ਫਿਲ ਕਰਤਾ, 6 ਦਾ ਸਕੁਅਰ -4ac ਯਾਨੀ ਕਿ 4 ਨਾਲ ਗੁਣਾ a ਗੁਣਾ c। A the value ਕਿੰਨੀ ਹੈ ਸਾਡੀ? 2, c ਦੀ ਵੈਲਿਊ ਹੈਗੀ ਸਾਡੀ 3। ਹੁਣ ਇਹਨੂੰ ਸੋਲਵ ਕਰੋ, 6 6 36 ਹੁੰਦਾਗਾ। ਇੱਕ ਚੀਜ਼ ਦਾ ਖਾਸ ਧਿਆਨ ਰੱਖੋ, ਜਦੋਂ ਆਪਾਂ ਕਿਸੇ ਵੀ ਨੰਬਰ ਦੀ ਸਕੁਅਰ ਕਰਦੇ ਹੁੰਨੇ ਆ ਤਾਂ ਉਹਦਾ ਮਤਲਬ ਹੁੰਦਾ ਉਸੇ ਨੰਬਰ ਨੂੰ ਤੁਸੀਂ ਦੋ ਵਾਰੀ ਖੋਲ ਕੇ ਮਲਟੀਪਲਾਈ ਕਰਨਾ। ਜ਼ਿਆਦਾਤਰ ਸਟੂਡੈਂਟ ਕੀ ਕਰਦੇ ਨੇ, ਉਹ ਕੀ ਕਰਦੇ, ਜਿਹੜਾ ਇਹਦਾ ਸਕੁਅਰ ਦਿੱਤਾ ਹੁੰਦਾ ਉਹਨੂੰ 2 ਸਮਝ ਕੇ ਉਸ ਨੰਬਰ ਦੇ ਨਾਲ ਮਲਟੀਪਲਾਈ ਕਰਵਾ ਕੇ 12 ਕੱਢ ਦਿੰਦੇ ਆ, ਠੀਕ ਹੈ। ਤਾਂ ਇਹ ਮਿਸਟੇਕ ਤੁਸੀਂ ਨਹੀਂ ਕਰਨੀ, ਤੁਸੀਂ ਧਿਆਨ ਰੱਖਣਾ ਜਦੋਂ ਆਪਣੇ ਕੋਲ ਸਕੁਅਰ ਆ ਤਾਂ it means ਅਸੀਂ ਉਸੇ ਨੰਬਰ ਨੂੰ ਦੋ ਵਾਰੀ ਰਿਪੀਟ ਕਰਕੇ ਮਲਟੀਪਲਾਈ ਕਰਨਾ। ਤਾਂ ਠੀਕ ਉਸੇ ਤਰ੍ਹਾਂ 6 ਦਾ ਸਕੁਅਰ ਯਾਨੀ ਕਿ ਛਿਕਮ ਛਿਕਮ 36 ਆ ਗਿਆ, ਮਾਈਨਸ 4 ਦੂਨੀ 8 ਤੀਆ 24, ਠੀਕ ਹੈ। ਪਿਛਲੇ ਵਾਲੇ ਨੂੰ ਸੋਲਵ ਕਰਕੇ ਸਾਡਾ ਆਨਸਰ ਆ ਗਿਆ ਇਹ 4 ਦੂਨੀ 8 ਤੀਆ 24। ਹੁਣ ਤੁਸੀਂ ਕੀ ਕਰੋਗੇ, ਮਾਈਨਸ ਕਰੋਗੇ ਤਾਂ 36 ਚੋਂ 24 ਗਏ, ਸਾਡੇ ਰਹਿ ਗਏ 12। ਕਲੀਅਰ ਹੈ? ਤਾਂ ਸਾਡਾ ਆਨਸਰ ਆ ਗਿਆ d ਦੀ ਵੈਲਿਊ 12 ਆ ਗਈ ਹੈ। ਕਲੀਅਰ ਹੈ? ਹੁਣ ਇੱਥੇ ਆਪਾਂ ਨੂੰ ਜਸਟ ਡਿਸਕ੍ਰਿਮੀਨੈਂਟ ਕੱਢਣ ਵਾਸਤੇ ਨਹੀਂ ਕਿਹਾ ਸੀ, ਇਹਦੇ ਨਾਲ ਨਾਲ ਇਹਨਾਂ ਨੇ ਕਿਹਾ ਸਾਨੂੰ ਮੂਲਾਂ ਦੀ ਪ੍ਰਕਿਰਤੀ ਵੀ ਦੱਸੋ। ਪ੍ਰਕਿਰਤੀ ਦਾ ਮਤਲਬ ਹੈਗਾ ਵੀ ਅਸੀਂ ਮੂਲ ਦੱਸਣੇ ਆ ਕਿਹੋ ਜਿਹੇ ਨੇ, ਕੀ ਮੂਲ ਸੰਭਵ ਨੇ, ਕੀ ਮੂਲ ਸੰਭਵ ਨਹੀਂ ਨੇ, ਕਿਹੋ ਜਿਹੇ ਮੂਲ ਆਉਣਗੇ, ਬਰਾਬਰ ਮੂਲ ਆਉਣਗੇ ਜਾਂ ਅਲੱਗ-ਅਲੱਗ ਤਰ੍ਹਾਂ ਦੇ ਮੂਲ ਆਉਣਗੇ, ਉਹ ਦੱਸਣਾ ਹੈ। ਹੁਣ ਉਹਦੇ ਵਾਸਤੇ ਤੁਹਾਨੂੰ ਇੱਕ ਅਲੱਗ ਤੋਂ ਇੱਕ ਛੋਟਾ ਜਿਹਾ ਕਨਸੈਪਟ ਸਮਝਣ ਦੀ ਜ਼ਰੂਰਤ ਹੈ ਵੀ ਜਦੋਂ ਤੁਸੀਂ ਜਿਹੜੀ ਆ d ਦੀ ਵੈਲਿਊ ਕੱਢੀ ਹੈ, ਜਦੋਂ ਤੁਹਾਡਾ d ਦੀ ਵੈਲਿਊ ਵੱਡੀ ਆ ਜਾਏ 0 ਤੋਂ, ਯਾਨੀ ਕਿ 1 2 3 4 5 ਇੰਨੇ ਨੰਬਰਾਂ ਦੇ ਵਿੱਚ ਪਲੱਸ ਦੇ ਵਿੱਚ ਕੋਈ ਵੈਲਿਊ ਨਿਕਲ ਕੇ ਆ ਜਾਏ, ਤਾਂ ਤੁਸੀਂ ਉਦੋਂ ਕਹਿ ਸਕਦੇ ਹੋ ਵੀ ਸਾਡੇ ਜਿਹੜੇ ਮੂਲ ਹੈ ਉਹ ਕੀ ਹੋਣਗੇ, ਭਿੰਨ ਭਿੰਨ ਹੋਣਗੇ, ਯਾਨੀ ਕਿ ਅਲੱਗ-ਅਲੱਗ ਹੋਣਗੇ ਅਤੇ ਸੰਭਵ ਹੋਣਗੇ। ਕੀ ਸੰਭਵ ਹੋਣਗੇ। ਕਲੀਅਰ ਹੈ? ਵੀ ਅਸੀਂ ਉਹਨਾਂ ਨੂੰ ਕੱਢ ਸਕਦੇ ਹਾਂ। ਜਿਵੇਂ ਕਿ ਆਹ ਵਾਲੇ ਕੇਸ ਦੇ ਵਿੱਚ ਸਾਡੇ ਕੋਲ d ਦੀ ਵੈਲਿਊ ਆਈ ਸੀ 12, ਇਹ 0 ਤੋਂ ਵੱਡਾ ਨੰਬਰ ਹੈ, ਯਾਨੀ ਕਿ ਸਾਡਾ ਇੱਥੇ ਵੀ ਜਿਹੜਾ d ਆਇਆ, ਡਿਸਕ੍ਰਿਮੀਨੈਂਟ ਆਇਆ, ਉਹ ਕੀ ਹੈ, ਗ੍ਰੇਟਰ ਦੈਨ 0 ਹੈ, ਯਾਨੀ ਕਿ 0 ਤੋਂ ਵੱਡਾ ਹੈ। ਕਲੀਅਰ ਹੈ? ਤਾਂ ਇੱਥੇ ਅਸੀਂ ਲਿਖਾਂਗੇ ਵੀ ਸਾਡੇ ਜਿਹੜੇ ਮੂਲ ਕੀ ਹੈ, ਮੂਲ ਭਿੰਨ ਭਿੰਨ ਹਨ ਅਤੇ ਸੰਭਵ ਹਨ। ਕਲੀਅਰ ਹੈ? ਹੁਣ ਜੇ ਆਪਣੇ ਕੋਲੇ d ਦੀ ਵੈਲਿਊ ਐਗਜ਼ੈਕਟ 0 ਨਿਕਲ ਆਉਂਦੀ, ਠੀਕ ਹੈ, ਜਿਵੇਂ ਮੰਨ ਲਓ ਇੱਥੇ d ਦੀ ਵੈਲਿਊ ਮਾਈਨਸ ਕਰਕੇ 0 ਆ ਜਾਂਦੀ, ਤਾਂ ਉਸ ਕੇਸ ਦੇ ਵਿੱਚ ਤੁਹਾਡੇ ਮੂਲਾਂ ਦੀ ਪ੍ਰਕਿਰਤੀ ਕੀ ਹੁੰਦੀ, ਮੂਲ ਤੁਹਾਡੇ ਕੀ ਹੁੰਦੇ, ਬਰਾਬਰ ਹੁੰਦੇ, ਮੂਲ ਤੁਹਾਡੇ ਬਰਾਬਰ ਹੁੰਦੇ ਅਤੇ ਸੰਭਵ ਹੁੰਦੇ, ਯਾਨੀ ਕਿ ਅਸੀਂ ਉਹਨਾਂ ਨੂੰ ਕੱਢ ਸਕਦੇ। ਕਲੀਅਰ ਹੈ? ਸੰਭਵ ਹੋਣਗੇ ਕਹਿ ਲਓ।
ਕਲੀਅਰ ਹੈ? ਤੀਜਾ ਕੇਸ ਬਣਦਾ ਸਾਡਾ ਵੀ ਜਿਹੜਾ d ਦੀ ਵੈਲਿਊ ਆ ਉਹ 0 ਤੋਂ ਕੀ ਹੈ? ਛੋਟੀ ਹੈ, ਯਾਨੀ ਕਿ ਸਾਡੀ d ਦੀ ਵੈਲਿਊ ਮਾਈਨਸ ਨਿਕਲ ਕੇ ਆ ਰਹੀ ਹੈ। ਜਿਵੇਂ ਮੰਨ ਲਓ d ਦੀ ਵੈਲਿਊ ਤੁਹਾਡੇ ਕੋਲੇ ਆ ਜਾਂਦੀ -3। ਹੁਣ ਜਿਹੜਾ ਮਾਈਨਸ ਵਾਲੇ ਨੰਬਰ ਹੁੰਦੇ ਆ ਸਾਡੇ ਹਮੇਸ਼ਾ 0 ਤੋਂ ਛੋਟੇ ਹੁੰਦੇ ਆ, ਤੇ ਜੇ ਤੁਹਾਡੇ ਕੋਲੇ d ਹੈ ਜਿਹੜਾ ਹੈਗਾ ਛੋਟਾ ਹੈ 0 ਤੋਂ, ਯਾਨੀ ਕਿ ਨੈਗੇਟਿਵ ਟਰਮ ਦੇ ਵਿੱਚ d ਦੀ ਵੈਲਿਊ ਨਿਕਲ ਕੇ ਆ ਰਹੀ ਹੈ, ਤਾਂ ਉਸ ਟਾਈਮ ਤੇ ਤੁਸੀਂ ਕਹੋਗੇ ਵੀ ਜਿਹੜੇ ਮੂਲ ਹੈ ਉਹ ਸੰਭਵ ਨਹੀਂ ਹਨ, ਯਾਨੀ ਕਿ ਉਹਨਾਂ ਨੂੰ ਅਸੀਂ ਅੱਗੇ ਨਹੀਂ ਕੱਢ ਸਕਦੇ, ਮੂਲ ਸੰਭਵ ਨਹੀਂ ਹਨ। ਇਹ ਜਿਹੜਾ ਸੀਗਾ ਸਾਡਾ ਕਨਸੈਪਟ ਸੀਗਾ ਡਿਸਕ੍ਰਿਮੀਨੈਂਟ ਦਾ, ਜਿਹੜਾ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦੇਖੋ, ਇਹ ਅਸੀਂ ਜਸਟ 4 ਮਾਰਕਸ ਵਾਲਾ ਕੁਐਸਚਨ ਸੋਲਵ ਕਰਨ ਲਈ ਹੀ ਨਹੀਂ ਯੂਜ਼ ਕਰ ਰਹੇ, ਇਹਦੇ ਨਾਲ ਨਾਲ ਇਹ ਸਾਡੇ 1 ਮਾਰਕਸ ਵਾਲਾ ਕੁਐਸਚਨ ਵੀ ਇਹਦੇ ਵਿੱਚੋਂ ਜ਼ਰੂਰ ਬਣੂਗਾ। ਜਿਵੇਂ ਤੁਹਾਨੂੰ ਕਹਿ ਸਕਦੇ ਆ, ਦਿੱਤੀ ਹੋਈ ਬਹੁਪਦ ਦਾ ਜੇਕਰ d ਕੀ ਹੈ 0 ਦੇ ਬਰਾਬਰ ਹੈ, ਤਾਂ ਉਸ ਸਮੇਂ ਮੂਲ ਕਿੱਦਾਂ ਦੇ ਹੁੰਦੇ ਨੇ? ਤਾਂ ਤੁਹਾਨੂੰ ਨੀਚੇ ਆਪਸ਼ਨਸ ਦੇ ਸਕਦਾ, ਆਪਸ਼ਨ A ਭਿੰਨ ਭਿੰਨ, ਬਰਾਬਰ, ਇਹਨਾਂ ਵਿੱਚੋਂ ਕੋਈ ਨਹੀਂ। ਠੀਕ ਹੈ? ਤਾਂ ਉਸ ਟਾਈਮ ਤੁਸੀਂ ਮੂਲ ਬਰਾਬਰ ਹਨ ਉਹਦੇ ਤੇ ਟਿਕ ਲਗਾਉਣਾ। ਇਹ ਬਹੁਤ ਵਾਰੀ ਰਿਪੀਟ ਹੋਇਆ ਹੋਇਆ ਤੁਹਾਡਾ ਕੁਐਸਚਨ ਹੈ ਜਿਹੜਾ ਤੁਸੀਂ ਧਿਆਨ 'ਚ ਰੱਖਣਾ ਹੈ। ਕਲੀਅਰ ਹੈ? ਤੁਹਾਡਾ 1 ਮਾਰਕਸ ਵਾਲੇ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਹੁਣ ਆਪਣਾ ਜਿਹੜਾ ਆਨਸਰ ਇੱਥੋਂ ਤੱਕ ਹੀ ਖਤਮ ਨਹੀਂ ਹੋਇਆ ਸੀ। ਦੇਖੋ, d ਦੀ ਵੈਲਿਊ ਆਪਾਂ ਕੱਢ ਲਈ, ਉਹਦੀ ਪ੍ਰਕਿਰਤੀ ਵੀ ਦੱਸਤੀ ਵੀ ਸਾਡੇ ਮੂਲ ਭਿੰਨ ਭਿੰਨ ਨੇ ਤੇ ਸੰਭਵ ਨੇ। ਹੁਣ ਸਾਡਾ ਨੈਕਸਟ ਸਟੈਪ ਸੀਗਾ ਵੀ ਉਹ ਮੂਲ ਵੀ ਪਤਾ ਕਰਨੇ ਆ। ਹੁਣ ਦੇਖੋ, ਪ੍ਰਕਿਰਤੀ ਦੇ ਵਿੱਚ ਕਹਿ ਕੇ ਆਏ ਆ ਸੰਭਵ ਹੈ, ਯਾਨੀ ਕਿ ਉਹਨਾਂ ਨੂੰ ਅਸੀਂ ਕੱਢ ਸਕਦੇ ਆ, ਤਾਂ ਅਸੀਂ ਮੂਲ ਦੀ ਵੈਲਿਊ ਕੱਢਣੀ ਹੈ। ਫਰਦਰ ਇਹਨੂੰ ਸੋਲਵ ਕਰੋਗੇ ਕਿਹੜਾ ਫਾਰਮੂਲਾ ਲਾ ਕੇ? ਇਹ ਵਾਲਾ ਫਾਰਮੂਲਾ ਲਾ ਕੇ, x ਬਰਾਬਰ -b plus minus root d ਪੂਰੇ ਦੇ ਵਟਾ 2a। Clear ਹੈ? ਰੂਟ d ਜਿਹੜੀ ਆਪਾਂ ਹੁਣੀ ਵੈਲਿਊ ਕੱਢ ਕੇ ਆਏ ਉਹਨੂੰ ਵਿੱਚ ਪੁੱਟ ਕਰੋਗੇ, b a the value ਉਹੀ ਪੁੱਟ ਕਰੋਗੇ ਜਿਹੜੀ ਆਪਾਂ ਸਟਾਰਟਿੰਗ 'ਚ ਕੱਢ ਕੇ ਰੱਖੀਆਂ ਸੀ। ਕਲੀਅਰ ਆ? ਤਾਂ x ਯਾਨੀ ਕਿ ਉਹੀ ਮੂਲ ਦੀ ਵੈਲਿਊ ਹੀ ਕੱਢਣ ਜਾ ਰਹੇ ਆ। ਤਾਂ ਆਪਾਂ ਕੱਢਦੇ ਆ -b, b ਆਪਣੇ ਕੋਲ ਇੱਥੇ 6 ਹੈ, ਯਾਨੀ ਕਿ -6 ਪਲੱਸ ਮਾਈਨਸ ਉਵੇਂ ਵਿਚਕਾਰ ਵਾਲਾ ਐਜ਼ it is ਲਾਉਣਾ ਹੈ। ਰੂਟ ਦੇ ਵਿੱਚ ਆਪਾਂ d ਦੀ ਵੈਲਿਊ ਰੱਖਣੀ ਹੈ ਜਿਹੜੀ ਕਿ ਸਾਡੇ ਨਿਕਲ ਕੇ ਆਏ ਸੀ 12। ਕਲੀਅਰ ਹੈ? ਨੈਕਸਟ ਆ ਗਿਆ ਸਾਡੇ ਕੋਲੇ 2 ਗੁਣਾ a, a the value ਕਿੰਨੀ ਕੱਢ ਕੇ ਆਏ ਸੀ ਆਪਾਂ? 2, ਤਾਂ ਉਹ ਆਪਾਂ ਉੱਤੇ ਪੁੱਟ ਕਰਤੀ। ਕਲੀਅਰ ਹੈ? ਨੈਕਸਟ ਆਪਣੇ ਕੋਲੇ ਹੁਣ ਨੈਕਸਟ ਸਟੈਪ ਹੈਗਾ ਇਹਨੂੰ ਸੋਲਵ ਕਰਨ ਦਾ, -6 ਪਲੱਸ ਮਾਈਨਸ ਰੂਟ 12 ਬਟਾ 4। ਕਲੀਅਰ ਹੈ? ਹੁਣ ਆਪਣੇ ਕੋਲੇ ਕੀ ਹੈ? ਇੱਥੇ x ਦੀਆਂ ਦੋ ਵੈਲਿਊਜ਼ ਨਿਕਲਣਗੀਆਂ। ਉਹ ਕਿਵੇਂ? ਦੇਖੋ, ਇੱਕ ਵਾਰੀ ਇਹ ਵਿਚਕਾਰ ਵਾਲਾ ਸਾਈਨ ਪਲੱਸ ਰੱਖ ਕੇ ਇਸ ਨੰਬਰ ਨੂੰ ਐਜ਼ it is ਉਤਾਰ ਦਿਓ, ਇੱਕ ਵਾਰੀ ਸੈਂਟਰ ਵਾਲਾ ਜਿਹੜਾ ਸਾਈਨ ਹੈਗਾ ਮਾਈਨਸ ਰੱਖ ਕੇ ਉਸ ਨੰਬਰ ਨੂੰ ਐਜ਼ it is ਉਤਾਰ ਦਿਓ। ਤਾਂ ਆਪਾਂ ਕੱਢਦੇ ਆ, ਆਪਣੇ ਕੋਲ ਇੱਕ x ਦੀ ਵੈਲਿਊ ਆ ਜੂਗੀ -6 ਪਲੱਸ ਰੂਟ 12 ਬਟਾ 4। ਇੱਕ x ਦੀ ਵੈਲਿਊ ਇਹ ਹੈਗੀ, ਯਾਨੀ ਕਿ ਇੱਕ ਮੂਲ ਆਪਣਾ ਇਹ ਨਿਕਲਿਆ ਹੈ, ਦੂਜਾ ਮੂਲ ਕੀ ਨਿਕਲਿਆ ਆਪਣਾ? -6, ਵਿਚਕਾਰ ਵਾਲਾ ਸਾਈਨ ਜਿਹੜਾ ਹੈਗਾ ਆਪਣਾ ਮਾਈਨਸ ਮੰਨ ਕੇ, ਤਾਂ ਆਪਣਾ ਆਨਸਰ ਆ ਗਿਆ ਰੂਟ 12 ਬਟਾ 4। ਕਲੀਅਰ ਹੈ? ਇਹ ਸਾਡੇ ਕੀ ਹੈ? ਫਾਈਨਲ ਮੂਲ ਕੱਢ ਲਏ ਅਸੀਂ, ਠੀਕ ਹੈ? ਪਲੱਸ ਮਾਈਨਸ ਦਾ ਮਤਲਬ ਹੁੰਦਾ ਵੀ ਇਸੇ ਰਕਮ ਨੂੰ ਇੱਕ ਵਾਰੀ ਪਲੱਸ ਚ, ਇਸੇ ਰਕਮ ਨੂੰ ਇੱਕ ਵਾਰੀ ਮਾਈਨਸ ਦੇ ਵਿੱਚ। ਕਲੀਅਰ ਹੈ? ਜੇ ਇਨ ਕੇਸ ਸਾਡਾ ਜਿਹੜਾ ਆ ਰੂਟ ਵਾਲੀ ਵੈਲਿਊ ਹੈ, ਰੂਟ ਸੋਲਵ ਹੁੰਦਾ, ਠੀਕ ਹੈ? ਹੁਣ ਆਪਾਂ ਨੂੰ ਪਤਾ ਰੂਟ 12 ਕਿਸੇ ਵੀ ਵੈਲਿਊ ਦਾ ਰੂਟ ਨਹੀਂ ਹੈਗਾ, ਤਾਂ ਇਹਨੂੰ ਆਪਾਂ ਰੂਟ ਦੇ ਵਿੱਚ ਹੀ ਰੱਖਿਆ, ਐਜ਼ it is ਹੀ ਰੱਖ ਕੇ ਇੱਥੋਂ ਤੱਕ ਹੀ ਆਨਸਰ ਆਪਾਂ ਸੋਲਵ ਕਰਤਾ। ਜੇ ਮੰਨ ਲਓ ਇਹ ਕੋਈ ਪ੍ਰੋਪਰ ਰੂਟ ਹੁੰਦਾ, ਪੂਰਾ ਸਿੱਧਾ ਵਰਗਮੂਲ ਹੁੰਦਾ ਕਿਸੇ ਦਾ, ਤਾਂ ਉਸ ਸਮੇਂ ਦੀ ਆਪਾਂ ਵੈਲਿਊ ਵਿੱਚ ਪੁੱਟ ਕਰ ਲੈਂਦੇ ਇਹਨੂੰ, ਅੱਗੇ ਫੇਰ ਅੱਗੇ ਸੋਲਵ ਕਰ ਲੈਂਦੇ। ਬਸ ਪ੍ਰੋਸੀਜਰ ਉਹੀ ਰਹਿਣਾ ਸੀ, ਪਹਿਲਾ ਮੂਲ ਵਿਚਕਾਰਲਾ ਸਾਈਨ ਪਲੱਸ ਰੱਖ ਕੇ, ਦੂਜੇ ਵਾਲਾ ਮੂਲ ਸਾਡਾ ਵਿਚਕਾਰਲਾ ਸਾਈਨ ਮਾਈਨਸ ਰੱਖ ਕੇ ਇਹਨੂੰ ਸੋਲਵ ਕਰ ਲੈਣਾ ਸੀ। ਓਕੇ, I hope ਤੁਹਾਨੂੰ ਸਮਝ ਆ ਗਿਆ ਹੋਣਾ। ਇਹ ਕੁਐਸਚਨ ਤੁਹਾਡਾ ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਐਂਡ ਡੈਡ ਸ਼ੋਰ ਹੈ ਤੁਹਾਨੂੰ ਐਗਜ਼ਾਮ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲੂਗਾ। ਇਹਦੇ ਨਾਲ ਨਾਲ ਤੁਹਾਨੂੰ 1 ਮਾਰਕਸ ਦੇ ਵਿੱਚੋਂ ਵੀ ਆ ਜਿਹੜਾ ਸਾਡਾ ਡਿਸਕ੍ਰਿਮੀਨੈਂਟ ਵਾਲਾ ਮੈਂ ਕਨਸੈਪਟ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਦੇ ਵਿੱਚੋਂ ਵੀ ਡੈਡ ਸ਼ੋਰ ਹੈ ਡੈਫੀਨਿਟਲੀ ਵੀ ਤੁਹਾਨੂੰ 1 ਮਾਰਕ ਵਾਲਾ ਕੁਐਸਚਨ ਜ਼ਰੂਰ ਬਣੂਗਾ। ਕਲੀਅਰ ਹੈ? ਤਾਂ ਇਸ ਲੌਜਿਕ ਨੂੰ ਸਾਰਿਆਂ ਨੂੰ ਤੁਸੀਂ ਸਮਝ ਕੇ ਜਾਣਾ ਹੈ। ਤਾਂ ਜੀ ਐਦਾਂ ਹੀ ਵਧੀਆ ਪ੍ਰਿਪਰੇਸ਼ਨ ਕਰਦੇ ਰਹੋ ਐਂਡ ਜ਼ਰੂਰ ਤੁਸੀਂ ਆਪਣੇ ਆਉਣ ਵਾਲੇ ਐਗਜ਼ਾਮਸ ਦੇ ਵਿੱਚ ਤੁਹਾਡੇ ਡਿਜ਼ਾਇਰੇਬਲ ਸਕੋਰਸ ਗੇਨ ਕਰੋਗੇ। ਐਂਡ ਵਧੀਆ ਕਨਸੈਪਟ ਚੰਗੇ ਤਰੀਕੇ ਨਾਲ ਸਮਝਣ ਵਾਸਤੇ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.